ਯਾਰ, ਸਰਕਾਰ ਦੇ ਉਹ ਬੰਦੇ, ਇਹਦਾ ਮਤਲਬ ਸਰਕਾਰ ਆਪਾਂ, ਉਹ ਵੜ ਕਿੱਦਾਂ ਗਏ ਅੰਦਰ?
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸ਼ੈਰੀ ਕੱਲਸੀ ਜਿੰਦਾਬਾਦ, ਜਿੰਦਾਬਾਦ।
ਵੋਟਾਂ ਦੀ ਗਿਣਤੀ 'ਚ ਬਟਾਲੇ ਪੈ ਗਿਆ ਰੌਲਾ। ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਪਹੁੰਚੇ ਮੌਕੇ ਤੇ, ਸਮਰਥਕਾਂ ਨੇ ਕੀਤੀ ਨਾਅਰੇਬਾਜ਼ੀ। ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਐਮਐਲਏ ਸ਼ੈਰੀ ਕਲਸੀ ਵੱਲੋਂ ਕਾਂਗਰਸ ਉੱਪਰ ਲਾਏ ਗਏ ਗੰਭੀਰ ਦੋਸ਼।
ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸ਼ੈਰੀ ਕੱਲਸੀ ਜਿੰਦਾਬਾਦ। ਬਾਕੀ ਕਿੱਥੇ ਨੇ? ਆ ਦੂਜਾ ਕਿੱਥੇ ਆ? ਕਿੱਥੇ, ਕਿਹੜਾ ਰਾਉਂਡ ਅਪ ਕੀਤਾ?
ਕੋਈ ਵੀ ਨਹੀਂ।
ਬੰਦੇ ਪਿਛਲੇ ਬੂਹੇ ਨਾ ਕੱਢ ਦਿਓ।
ਤੁਸੀਂ ਆਪਣੀ ਕਸਟਡੀ ਲੈ ਕੇ ਮੈਨੂੰ ਓਕੇ ਰਿਪੋਰਟ ਦਿਓ, ਮੈਂ ਬਾਹਰ ਖੜਾ।
ਸਵੇਰ ਦੇ ਹੁਣ ਤੱਕ ਵੜੇ ਦੇ ਨੇ।
ਯਾਰ, ਸਰਕਾਰ ਦੇ ਉਹ ਬੰਦੇ, ਇਹਦਾ ਮਤਲਬ ਸਰਕਾਰ ਆਪਾਂ, ਉਹ ਵੜ ਕਿੱਦਾਂ ਗਏ ਅੰਦਰ? ਨਹੀਂ, ਨਹੀਂ, ਐਸਡੀਐਮ ਨੂੰ ਪੁੱਛੀਏ ਨਾ ਆਪਾਂ।
ਐਸਡੀਐਮ ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਤੇ ਬੁਲਾਓ।
ਯਾਰ, ਅੰਦਰ ਜਾਣ ਕਹਿੰਦਾ, ਮੈਂ ਕਹਿੰਦਾ ਆਪਾਂ ਬੁਲਾਈਏ।
ਐਮਐਲਏ ਸਾਹਿਬ, ਅਸੀਂ ਹੁਣੇ ਹੁਣੇ ਗਏ ਆ ਜੇ, ਮੈਂ ਕਿਹਾ ਸਾਹਿਬ, ਗੱਲ ਸੁਣੋ ਸਰ।
ਉਹ 40 ਦੋ ਬੰਦੇ।
ਇੱਧਰ ਵੇਖੋ। ਸਰ, ਵੇਖੋ, ਮੇਰੀ ਗੱਲ ਸੁਣੋ।
ਆ ਲੋ, ਆ ਲੋ, ਵੀਡੀਓ ਵੇਖ ਲਓ। ਨਹੀਂ, ਨਹੀਂ, ਆ ਬੰਦੇ ਅੰਦਰ ਕਿੱਦਾਂ?
ਆ ਦੋ ਬੰਦੇ ਸਰ ਇਹ।
ਆ ਕਿਹੜੇ?
ਇਹ ਹੁਣੇ ਸਾਡੀਆਂ ਫੋਟੋਆਂ ਖਿੱਚੀਆਂ ਨੇ।
ਸਾਰੇ ਬੰਦੇ ਆ ਜੀ।
ਸਾਰੇ ਬੰਦੇ ਬਾਹਰ ਕੱਢੋ ਸਾਰੇ ਹੁਣੇ।
ਆ ਦੋ ਬੰਦੇ।
ਤੁਹਾਡਾ ਅੰਦਰ ਆ ਵੇਖੋ।
ਵੇਖੋ, ਉਧਰ ਵੇਖੋ। ਸਾਹਿਬ, ਇੱਧਰ ਧਿਆਨ ਦਿਓ।
ਇਹ ਮੇਰਾ
ਤੇ ਫਿਰ ਰਾਹ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ। ਕਿਉਂ ਜੀ ਜੀ ਤੋਂ ਤੂੰ
ਚੈਕਿੰਗ ਕਰਨਾ ਕਿੱਦਾਂ ਫਰਜ਼ ਬਣਦਾ?
ਤੂੰ ਸਾਨੂੰ ਹਰਾਉਣਾ ਵਾ ਤੂੰ ਤੇ ਫਿਰ ਸਾਈਡ ਤੇ ਹੋ। ਜੀ ਜੀ ਭਾਜੀ ਭਾਜੀ ਕਹਿੰਦੇ ਆ।
ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਮੈਂ ਕਿਹਾ ਆ ਜਾਓ, ਆ ਜਾਓ। ਰੁਕ ਜਾਓ। ਇਹ ਟਾਈਮ ਨਹੀਂ ਇਦਾਂ ਹੀ ਇਹਨੇ ਬਾਹਰੇ ਟਾਈਮ ਕਰ ਦੇਣਾ ਵਾ ਯਾਰ। ਇਹ ਟਾਈਮ ਪਾਸ ਕਰਾਉਣੇ ਆ।
ਬੰਦੇ, ਬੰਦੇ, ਬੰਦੇ।
ਜਨਾਬ, ਤੁਸੀਂ ਟਾਈਮ ਪਾਸ ਕਰਨ ਡਏ ਜੇ।
ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਗੱਲ ਕਰਦੇ।
ਮੈਨੂੰ ਦੋ ਤਿੰਨ ਜਾਣੇ ਜਾ ਆਪਾਂ। ਹਾਂ ਹਾਂ, ਦੋ ਤਿੰਨ ਜਾਣੇ ਲੈ ਕੇ ਜਾਓ। ਹਾਂ, ਮੈਂ ਰੋਕਦਾ, ਰੋਕੋ, ਰੋਕੋ।
ਇਹ ਬੰਦੇ ਸਾਰੇ ਸਾਈਡ।
ਦੋ ਤਿੰਨ ਜਾਣੇ ਮੈਨੂੰ ਜਾ ਨਹੀਂ, ਨਹੀਂ, ਮੈਂ ਮੰਨਦਾ, ਪਰ ਇਹ ਗੁੰਡਾਗਰਦੀ ਥੋੜਾ।
ਸਰਕਾਰ ਉਹ
ਸਰ, ਟਾਈਮ ਨਾਲ ਟਪਾਓ ਅੱਡਾ, ਭਾਈ ਨੂੰ ਅੰਦਰ ਲੈ ਕੇ ਜਾਓ।
ਮੈਂ ਨਾ ਉਹਨਾਂ ਨੂੰ
ਇਹ ਕੋਈ ਗੱਲ ਥੋੜਾ ਬਣਦੀ ਆ।
ਦੋਨੋਂ ਚਲੇ ਚੱਲਦੇ ਆ ਆਪਾਂ, ਇੱਕ ਮਿੰਟ ਇਹਨਾਂ ਨੂੰ
ਭਾਜੀ, ਥੋੜਾ ਜਿਹਾ ਆਪ ਦਸਤਾਰ ਥੋੜੀ ਸਾਈਡ ਤੇ ਕਰ ਲਓ, ਬਾਂਹ ਉੱਤੇ ਹੈ ਭਾਈ, ਤੁਹਾਡੀ ਦਸਤਾਰ ਨੂੰ ਨੁਕਸਾਨ ਨਾ ਹੋਵੇ।
ਇਹ ਕੋਈ ਗੱਲ ਥੋੜਾ।
ਸਾਡੇ ਬੰਦੇ ਤੁਸੀਂ ਗੇਟ ਤੇ ਵੀ ਨਹੀਂ ਖੜਨ ਤੇ ਉਹ ਧੱਕ ਕੇ 80 ਕਿਲੋਮੀਟਰ। ਉਹ ਜੀ ਮੈਂ
ਇੱਥੋਂ ਅਸੀਂ ਹੁਣੇ ਇੱਥੋਂ ਹੀ ਗਏ ਸਰ।
ਮੈਨੂੰ ਵੀ ਪਤਾ।
ਤੁਸੀਂ ਧੱਕ ਕੇ ਉਹ 80 ਕਿਲੋਮੀਟਰ ਤੋਂ ਛੱਡ ਕੇ ਆਏ ਹੋ ਸਾਨੂੰ।
ਨਹੀਂ, ਬੰਦੇ ਫੜ ਲਿਓ। ਹੈਲੋ, ਫੜ ਲੈ ਆਪਣੇ ਪਰਚਾ ਹੁਣੇ ਹੁਣੇ ਇਮੀਡੀਏਟ।
ਇੱਕ ਅਮਨ ਮੁੰਡਾ।
ਹੁਣੇ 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 ਹੁਣੇ।
ਐਮਐਲਏ ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਫੋਟੋਆਂ ਖਿਚਾਈਆਂ ਨੇ।
ਇਹ ਮਾਰਦੇ ਸਾਨੂੰ ਆ ਨਾ।
ਇਹਨਾਂ ਨੇ ਹੁਣੇ ਸਾਡੀਆਂ ਇਹਨਾਂ ਨੇ ਪੁੱਛੋ, ਤੁਸੀਂ ਕਿਹਾ ਨਹੀਂ ਕਿ ਤੂੰ ਐਮਐਲਏ ਸਾਹਿਬ ਨਾਲ ਗੱਲ ਕਰਾ ਜਾ ਕੇ?
ਸਾਨੂੰ ਮਾਰਦੇ।
ਨਹੀਂ ਕਿਹਾ ਤੁਸੀਂ?
ਕਿਹਾ, ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਤੁਹਾਨੂੰ ਕੀ ਮਾੜਾ ਕਿਹਾ? ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਇਹੀ ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ 250 ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ ਹੈਂ। ਇਹ ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ। ਤੁਸੀਂ ਉੱਦਾਂ ਦੂਰ ਲਓ ਤਾਂ ਦੂਜੇ ਪਾਸੇ ਤੁਸੀਂ ਫੋਟੋਆਂ ਖਿਚਾਉਂਦੇ ਸਾਡੀਆਂ ਸੀਐਸ ਸਟਾਫ ਵਾਲਿਆਂ ਕੋ।
ਗੁੱਸਾ ਮੇਰੇ ਨਾਲ ਨਾ ਕਰੋ, ਮੈਂ ਤਾਂ ਬਾਹਰੋਂ ਆਇਆ ਨੌਕਰੀ ਕਰਨ ਇੱਥੇ, ਮੇਰੇ ਨਾਲ ਨਾ ਗੁੱਸਾ ਕਰੋ।
ਮੰਨ ਲਓ ਜੇ ਤੁਹਾਨੂੰ ਸਟਾਰ ਲੱਗੇ ਤੇ ਸਾਡੇ ਕੋਲ ਵੀ ਸਟਾਰ ਨੇ। 250 ਘੋੜਾ ਸਾਹਮਣੇ ਸਿੰਘ ਮੇਰੇ ਕੋ, ਠੀਕ ਹੈ ਨਾ?
ਇੱਥੇ ਵੀ ਨਹੀਂ ਖੜਨ ਦਿੱਤਾ ਧੱਕ
ਤੂੰ ਸਾਨੂੰ ਦਬਕੇ ਮਾਰੀ ਜਾਂਦੇ ਨੇ, ਹੱਦ ਹੋ ਗਈ ਯਾਰ।
ਨਹੀਂ ਨਹੀਂ ਭਾਜੀ, ਮਿੰਟ 3 ਜੇ ਬੰਦਾ ਬਾਹਰ ਅੰਦਰ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੀ।
ਡੀਐਸਪੀ ਨੂੰ ਪਤਾ।
ਗੇਟ ਤੇ ਭਾਈ, ਗੇਟ ਤੇ।
ਠੀਕ ਆ।
ਓਏ ਅੰਦਰ ਜਾਂਦੇ ਸਿੱਧਾ ਯਾਰ। ਸਰਕਾਰ ਤੇ ਹੈਗੀ ਤਾਂ ਮਤਲਬ ਸਰਕਾਰ ਹੁਣ ਸਰਕਾਰ ਹੁਣ
ਬੇੜਾ ਕਰ ਕੀਤਾ ਪਿਆ।
ਇੱਕ ਮਿੰਟ, ਇੱਕ ਮਿੰਟ।
ਨਹੀਂ ਕਰਦੇ ਯਾਰ ਆਪਾਂ।
ਪਤਾ ਮੈਨੂੰ ਨਹੀਂ ਪਤਾ।
ਆਪਣੇ ਆਪਣੇ ਬੰਦੇ ਸਿੱਧੂ ਨਹੀਂ ਕਰੀਆਂ। ਹੁਣੇ ਹੁਣੇ ਹੁਣੇ।
ਮੇਰਾ ਕੰਮ ਹੈ ਕਾਰਵਾਈ ਕਰਨਾ, ਮੈਂ ਇੱਕ
ਅੱਜ ਹੁਣ ਕਾਊਂਟਰ ਕਰੀ ਜਾਂਦੇ ਮੁੰਡੇ ਫੜ ਕੇ, ਬਗਾਨੇ ਪੁੱਤ ਧੀਆਂ ਪੁੱਤ ਮਾਰੀ ਜਾਂਦੇ ਲੋਕਾਂ ਦੇ। ਤੁਸੀਂ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ ਤੁਹਾਨੂੰ, ਰੱਬ ਨੇ ਚੁੱਕਣਾ ਤੁਹਾਨੂੰ। ਤੁਹਾਨੂੰ ਵਰਦੀਆਂ ਦਾ ਹੰਕਾਰ ਨਾ ਤੁਹਾਨੂੰ। ਲੋਕਾਂ ਦੇ ਪੁੱਤ ਮਾਰੀ ਜਾਂਦੇ ਗੋਲੀਆਂ ਮਾਰ ਮਾਰ ਕੇ ਤੁਸੀਂ।
ਵੇਟ ਕਰ ਯਾਰ ਬਾਬਾ। ਚਲੋ ਚਲੋ, ਕੋਈ ਨਹੀਂ।
ਜੋ ਇਲੈਕਸ਼ਨਾਂ ਚੱਲੀਆਂ, ਤੁਸੀਂ ਦੇਖਿਆ, ਜੋ ਜੋ ਲੋਕਾਂ ਨੂੰ ਉਮੀਦ ਸੀ ਵੀ ਇਹਨਾਂ ਨੇ ਆਹ ਘਟੀਆ ਕੰਮ ਕਰਨੇ ਨੇ, ਉਹ ਸਾਰੇ ਇਹਨਾਂ ਨੇ ਕੀਤੇ। ਔਰ ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਚਲਾਈ, ਪੈਸਾ ਵੀ ਚਲਾਇਆ, ਸੂਟ ਤੱਕ ਦਿੱਤੇ, ਪਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਬੜੇ ਬੁਰੇ ਤਰੀਕੇ ਨਾਲ ਨਕਾਰਿਆ। ਚਲੋ ਇੱਥੋਂ ਤੱਕ ਵੀ ਜਿਸ ਤਰ੍ਹਾਂ ਬੰਦਾ ਕਹਿੰਦਾ ਨਾ ਵੀ ਰੱਜ ਹੋ ਜਾਂਦਾ ਵਾ ਵੀ ਚਲੋ ਵੀ ਜੇ ਨਹੀਂ, ਅੱਜ ਕਾਊਂਟਿੰਗ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਕਾਰਡ ਬਣ ਹੀ ਨਹੀਂ ਸਕਦੇ, ਬੜੀ ਸ਼ੈਤਾਨੀ ਦੇ ਨਾਲ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਅੰਦਰ ਬਿਠਾਇਆ ਗਿਆ, ਜਿਹਦਾ ਜਦੋਂ ਸਾਨੂੰ ਪਤਾ ਲੱਗਾ ਫਿਰ ਆਪਾਂ ਡਟ ਕੇ ਵਿਰੋਧ ਕੀਤਾ ਔਰ ਬਣਦੀ ਜਿਹੜੀ ਕਾਰਵਾਈ ਉਹ ਕਰਾਵਾਂਗੇ ਆਪਾਂ।
ਇਹ ਕੌਣ ਆਇਆ ਦਾ ਸੀ, ਕਿਹਦੇ ਵੱਲੋਂ ਕਾਰਡ ਬਣਾਏ ਗਏ, ਨੈਗਲੀਜੈਂਸੀ ਕਿੱਥੇ ਆ?
ਨੈਗਲੀਜੈਂਸੀ ਜਿੱਥੇ ਵੀ ਹੋਊਗੀ ਉਹ ਕੱਢਾਂਗੇ। ਹੁਣ ਵੇਖਾਂਗੇ ਕਿਹਦੀ ਲਾਪਰਵਾਹੀ ਆ, ਕਿਹੜਾ ਬੰਦਾ ਇਹਨਾਂ ਕੋਲ ਵਿਕ ਗਿਆ, ਕਿਹੜੇ ਬੰਦੇ ਨੇ ਇਹਨਾਂ ਕੋਲ ਪੈਸਾ ਲੈ ਲਿਆ, ਕਿਉਂਕਿ ਹਰ ਕੰਮ 'ਚ ਤੇ ਪੈਸਾ ਸੁੱਟਦੇ, ਜੇ ਵੋਟ ਲੈਣੀ ਤਾਂ ਪੈਸਾ, ਜੇ ਕਿਸੇ ਨੂੰ ਖਰੀਦਣਾ ਤਾਂ ਪੈਸਾ। ਪਰ ਹਾਂ, ਇੱਕ ਗੱਲ ਮੈਂ ਕਹਿ ਸਕਦਾ, ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਕੰਮ ਦਾ ਮੁੱਲ ਪਾਇਆ। ਅੱਜ ਦੋਵੇਂ ਸੀਟਾਂ ਬਟਾਲੇ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿਹੜੀ ਜਿਤਾ ਕੇ, ਇਹ ਕਹਿੰਦੇ ਸੀ ਨਾ ਵੀ ਆਪਾਂ ਪਤਾ ਨਹੀਂ ਕੀ ਕਰ ਲੈਣਾ, ਕੀ ਹੋ ਜਾਣਾ, ਅੱਜ ਲੋਕਾਂ ਨੇ ਜਵਾਬ ਦੇ ਦਿੱਤਾ।
ਕਾਂਗਰਸ
ਸ਼ੈਰੀ ਕੱਲਸੀ
ਕਾਂਗਰਸ ਨਾਲ ਸੰਬੰਧਤ ਸਨ ਜਾਂ ਫਿਰ ਕਿਸੇ ਹੋਰ ਪਾਰਟੀ ਨਾਲ ਸੰਬੰਧਤ ਸਨ ਇਹ ਲੋਕ?
ਕਾਰਡ ਇਹਨਾਂ ਨੇ ਆਪਣੇ ਨਾਂ ਤੇ ਬਣਾਏ ਜਾਂ ਕਿਸੇ ਹੋਰ ਦੇ ਨਾਮ ਤੇ?
ਇਹ ਕਾਂਗਰਸ ਦੇ ਨਾਲ ਸੰਬੰਧਿਤ ਸੀ। ਪਰ ਅੱਗੋਂ ਹੋਰ ਹਾਸੇ ਵਾਲੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਕਈ ਜਗ੍ਹਾ ਅਕਾਲੀਏ ਕਾਂਗਰਸੀ ਇਕੱਠੇ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰਿਹਾ।
ਸ਼ੈਰੀ ਕਲਸੀ ਨੇ ਦਿਲ ਜਿੱਤੇ ਆ, ਲੋਕਾਂ ਦੇ ਦਿਲ ਜਿੱਤੇ ਆ।
ਕੀ ਲੱਗਦਾ ਕਿਹੜੇ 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 ਅਫਸਰ ਤੇ ਕਾਰਵਾਈ ਹੋ ਸਕਦੀ ਜਿਨ੍ਹਾਂ ਨੇ?
ਜਿਹੜਾ ਬਸ ਆ ਜਿਹੜੀ ਹੁਣ ਜਿੱਥੇ ਜਿੱਥੇ ਜਿਹਦੀ ਗਲਤੀ ਹੋਊਗੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਲੱਗਦਾ ਨਹੀਂ ਨੇਤਾ ਜੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਹਾਂ, ਮੈਂ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਕੁਝ ਬੰਦਾ ਕੁਝ ਹੱਦ ਤੱਕ, ਮੈਂ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਇਹਨਾਂ ਦੀ ਹੱਦ ਰਹਿ ਗਈ ਹੋਵੇ। ਪੈਸਾ ਨਹੀਂ ਚੱਲਿਆ, ਸ਼ਰਾਬਾਂ ਨਹੀਂ ਚੱਲੀਆਂ, ਸੂਟ ਨਹੀਂ ਚੱਲੇ, ਲੋਕਾਂ ਨੇ ਦਿੱਤਾ ਫਤਵਾ, ਕੀ ਜਵਾਬ ਮਿਲਿਆ ਫਿਰ? ਨਤੀਜਾ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਗੱਲ ਕਹਿ ਦਿਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰਤਾ। ਔਰ ਜੇ ਹੁਣ ਵੀ ਕਹਿਣ ਵੀ ਹਲੇ ਸੈਮੀਫਾਈਨਲ ਸਾਡਾ ਰਹਿੰਦਾ, ਤੇ ਮੈਂ ਕਹਿੰਦਾ ਸ਼ਰਮ ਨਾਲ ਨੱਕ ਡੋਬ ਲੈਣ ਫਿਰ।
ਹੁਣ ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨਿਆਂ ਤੇ ਕਾਰਵਾਈ ਹੋਏਗੀ?
ਕਰ ਰਹੇ ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਕਾਰਵਾਈ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ, ਤਾਂ ਹੀ ਹੈ।
ਕੰਧ ਤੇ ਕਹਿੰਦੇ ਸੀ ਲਿਖਿਆ ਜੀ ਜਿੱਤ ਦਾ, ਕੰਧ ਤੇ ਕੰਧ ਟੈਗ।
ਆ ਤੇ ਹੁਣ ਕੰਧ ਵਿਖਾ ਲਓ ਇਹਨਾਂ ਨੂੰ ਜਿਹੜੀ ਲਿਖਿਆ ਹੈ, ਕੀ ਕਹਿੰਦੇ ਕੰਧ ਤੇ ਲਿਖਿਆ ਹੈ ਵੀ ਕਾਂਗਰਸ ਜਿੱਤ ਗਈ, ਵਿਖਾ ਲਓ ਕੰਧ ਇਹਨਾਂ ਨੂੰ।
ਇਹ ਧਮਕੀਆਂ ਦੇਣ ਨਾਲ, ਇਹ ਬਦਮਾਸ਼ੀਆਂ ਵਿਖਾਉਣ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ।
ਜੇ ਤੁਸੀਂ ਨਾ ਹੁੰਦੇ ਅੱਜ, ਕੀ ਸਮਝਦੇ ਹੋ ਰਿਜ਼ਲਟਸ ਤੇ ਕੀ ਅਸਰ ਹੋਣਾ ਸੀ, ਜਿਸ ਤਰ੍ਹਾਂ ਬਾਹਰੋਂ ਲੋਕ ਆਏ ਤੇ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਨਾ ਆਉਂਦੇ, ਮੈਂ ਇੱਕ ਇੱਕ ਆਪਣੇ ਵਰਕਰ ਦੇ ਨਾਲ ਖੜਾ, ਠੀਕ ਹੈ? ਕੱਲੀ ਕੱਲੀ ਜਿੱਥੇ ਜਿੱਥੇ ਜੋ ਜੋ ਇਹ ਕੀਤਾ ਜਾਂ ਕਰ ਰਹੇ, ਸਭ ਪਤਾ ਹੈ। ਕੋਈ ਗੱਲ ਨਹੀਂ, ਇਹ ਵੇਖਿਓ ਬਣਦਾ ਕੀ।